ਕਭੀ ਪਹਿਲੇ ਉਹਨਾਂ ਨੇ ਕੋਈ ਨੋਟਸ ਭੇਜਿਆ ਕਿ ਹਾਂ ਕਿ ਤੂੰ ਗ੍ਰਿਫਤਾਰੀ ਦੋ ਇਹ ਪਿਛੇ ਸਿੱਧਾ ਸਿੱਧਾ ਕਾਰਨ ਇਹ ਲੱਗ ਰਿਹਾ ਮੈਨੂੰ ਤੇ ਭਾਈ ਸਾਹਿਬ ਨੂੰ ਇਨਕਾਉਂਟਰ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਯੂ ਹੈਵ 80000 ਪੁਲਿਸ ਪਰਸਨਲਸ ਬਟ ਦੈਨ ਹਾਉ ਅਮਰਿਤਪਾਲ ਸਕੇਪ 14 ਥਾਵਾਂ ਤੋਂ ਮਾਰਾ ਹੀ ਨਹੀਂ ਸਾਡੀ ਰਾਖੀ ਕੀਤੀ 14 ਨਾਕੇ ਜਿੱਥੋਂ ਲੰਗੇ ਅਮਰਿਤਪਾਲ ਸਿੰਘ ਦੇ ਖਿਲਾਫ ਐਨਐਸਏ ਕੇ ਵਾਰੰਟਸ ਇਸ਼ੂ ਹੋਏ ਥੇ ਉਹਨੂੰ ਦਿਬਰੂਗੜ੍ਹ ਵਾਸਤੇ ਜਿਹੜਾ ਰਵਾਨਾ ਪੰਜਾਬ ਪੁਲਿਸ ਨੇ ਕਰ ਦਿੱਤਾ। ਇਹ ਗ੍ਰਿਫਤਾਰੀ ਜਿਹੜੀ ਹੈ ਇਹ ਅੰਤ ਨਹੀਂ ਕਿ ਸ਼ੁਰੂਆਤ ਹੈ। ਭਾਈ ਸਾਹਿਬ ਜਦੋਂ ਡਟ ਬੈਠੇ ਆਏ ਉਹਨਾਂ ਨੇ ਆਣ ਕੇ ਇੱਥੇ ਪੰਜਾਬ ਚ ਮਾਹੌਲ ਵੇਖਿਆ। ਬਹੁਤ ਹੀ ਨੌਜਵਾਨੀ ਜਿਹੜੀ ਨਸ਼ੇ ਦੀ ਤਲਵਾਰ ਵਿੱਚ ਫਸ ਚੁੱਕੀ ਸੀ। ਖਾਲਸਾ ਹੀਰ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਨੌਜਵਾਨਾਂ ਦਾ ਜੱਛੜਾਇਆ ਹੈ। ਹਜ਼ਾਰਾਂ ਘਰ ਬਚਾਏ ਉਸ ਨੂੰ ਰੋਕਣ ਦਾ ਕੋਈ ਜਤਨ ਸੀ ਕੋ ਉਤਵਲੋ। जिन बैरकों में अमृतपाल के समर्थकों को रखा गया है वहां सुरक्षा का कड़ा पहरा है मेरी वोट ओसते है मेरी वोट दुनियावी नाते अदालतनते हैं ना किसी और गलती है मेरी वोट और सतगुरु सच्चे पाशाद की जारी थी छोटे तो छोटा लेके बड़े तो बड़ा नशा कोई नहीं चाहिए ਬਹੁਤੀ ਮਾਵਾ ਇਥੇ ਰੋਂਦੀਆਂ ਸੀ ਆਣ ਕੇ ਕਰਲਾਉਂਦੀਆਂ ਸੀ ਕਿ ਸਾਡੇ ਪੁੱਤ ਨਸ਼ੇ ਚੋਂ ਕੱਢੋ ਤੇ ਉਹਨਾਂ ਨੂੰ ਉਹਨੇ ਨਸ਼ੇ ਚੋਂ ਕੱਢ ਕੇ ਆ ਗੁਰੂ ਦੇ ਲਾਂ ਲਾਇਆ ਅਮਰ ਤੇ ਸ਼ਿਕਾਇਆ ਉਹ ਕਿ ਦੇਖੋ ਇਹ ਡਰਗ ਪਤਾ ਕੀ ਹੈ ਇਹ ਇਕੱਲਾ ਤੁਹਾਡਾ ਜੀਵਨ ਨਹੀਂ ਖਰਾਬ ਕਰਦਾ ਜਿਹੜੇ ਤੁਸੀਂ ਲੱਗੇ ਹੋਏ ਜੋ ਤੁਹਾਡੀਆਂ ਨਸਲਾਂ ਦੇ ਤੇ ਪ੍ਰਭਾਵ ਪਾਊਗਾ ਤੁਹਾਡੇ ਕੁੱਖਾਂ ਚ ਮਾਵਾਂ ਦੀਆਂ ਕੁੱਖਾਂ ਚ ਮਰਦ ਸੂਰਮੇ ਨਹੀਂ ਪੈਦਾ ਹੋਣਗੇ ਸੋ ਜਿਹੜੇ ਨੌਜਵਾਨਾਂ ਨੂੰ ਇਹ ਹਾਲਾਤ ਲੱਗੀ ਆਦਤ ਪੈ ਗਈ ਹੈ ਆਦਤ ਦਵਾਈਆਂ ਦੂਈਆਂ ਨਾਲ ਘੱਟ ਛੁੱਟਦੀ ਹੁੰਦੀ ਹੈ ਮਹਾਰਾਜ ਦੇ ਲਾਲ ਲੱਕੇ ਛੁੱਟ ਜਾਂਦੀ ਹੈ ਸੋ ਅਸੀਂ ਸੱਦਾ ਦਿੰਦੇ ਹਾਂ ਸਭ ਨੌਜਵਾਨਾਂ ਨੂੰ ਪੰਜਾਬ ਚੋਂ ਵੀ ਤੁਸੀਂ ਪਹੁੰਚੋ ਕੋ ਮੜਾ ਚੰਗਾ ਜਗਾ ਬਣਾ ਲਾਂਗੇ ਆਓ ਕੋਈ ਨਹੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਦਾ ਪਹਿਰਾ ਲੱਗੂਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਣੀ ਪੜਨੀ ਆ ਨਾਮ ਜਪਣਾ ਸਿਮਰਨ ਕਰਨਾ ਸ਼ਸਤਰ ਵਿਦਿਆ ਲੈਣੀ ਆ ਤਿਆਰ ਪਰ ਤਿਆਰ ਹੋ ਕੇ ਖੰਡੇ ਪਾਟੀ ਦੀ ਪੌਲ ਛਕਣੀ ਆ ਜਦੋਂ ਪੌਲ ਮਰਿਆਂ ਨੂੰ ਜੀਵੰਦ ਕਰ ਸਕਦੀ ਤੁਹਾਡਾ ਨਸ਼ਾ ਵੀ ਛੁڑا ਸਕਦੀ ਹੈ ਜਿਹੜਾ ਨਸ਼ਾ ਏ ਇਹ ਹਕੂਮਤ ਗੋਲੀ ਚਲਾਉਣ ਨਾਲੋਂ ਸੌਖਾ ਲੱਗਦਾ ਇਹਨਾਂ ਨੂੰ ਜਦੋਂ ਤੁਹਾਡਾ ਸੋਸ਼ਲ ਜਦੋਂ ਤੁਹਾਡਾ ਸਰੀਰ ਇੱਕ ਜੈਨੋਸਾਈਡ ਹੋ ਜਾਂਦਾ ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ ਜਾਂਦੇ ਆ ਤੇ ਸਰਕਾਰਾਂ ਨੂੰ ਜ਼ਿਆਦਾ ਕੋਈ ਤੁਹਾਡੇ ਵਾਸਤੇ ਪ੍ਰੋਪਾਗੈਂਡਾ ਨਹੀਂ ਕਰਨਾ ਚਾਹੀਦਾਉਂਦੇ ਹੋ ਗਲੀ ਗਲੀ ਤੇ ਨਸ਼ਾ ਵਾ ਪਹਿਲਾਂ ਤਾਂ 84 ਵੇਲੇ ੱਟਕੇ ਨਾਲ ਮਾਰੇ ਸੀਗੇ ਫੇਰ 84 ਖਤਮ ਹੋਈ ਤਾਂ ਹੁਣ ਉਹਨਾਂ ਨੇ ਕੁਝ ਏਦਾਂ ਇੰਟਰੋਡਿਊਸ ਕਰਤਾ ਪੰਜਾਬ 'ਚ ਕਿ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਖੁਸ਼ੀ ਨਾਲ ਮਾਰ ਰਹੀ ਆ ਕੋਈ ੱਟਕਾ ਨਹੀਂਗਾ ਕੋਈ ਬੰਦਸ਼ ਨਹੀਂ ਗਈ ਖੁਸ਼ੀ ਨਾਲ ਮਾਰ ਰਹੀਆਂ ਨਾਲੇ ਆਪ ਤਾਂ ਮਾਰ ਰਹੀ ਆ ਆਪ ਦੇ ਮਾ ਪਿਓ ਨੂੰ ਵੀ ਮਾਰ ਰਹੀ ਆ ਇਹ ਚੀਜ਼ ਆ ਕਿ ਹਰ ਗਲੀ ਹਰ ਘਰ ਨਸ਼ਾ ਵਾ ਹੁਣ ਕੋਈ ਘਰ ਹੋਊਗਾ ਜਿਹਦੇ ਘਰੇ ਨਸ਼ਾ ਨਹੀਂ ਹੋਊਗਾ ਪਰ ਮੈਨੂੰ ਨਹੀਂ ਲੱਗਦਾ ਜੇ ਇਹ ਚੀਜ਼ ਚੱਲਦੀ ਰਹੀ ਕਿ ਉਹ ਵੀ ਕਰ ਕੇ ਨਾ ਟੈਮ ਬਚਿਆ ਰਹੂਗਾ ਸੰਗਤ ਉਹ ਜੀ ਹੋ ਜਾਂਦੀ ਹੈ ਬੰਦੇ ਦੀ ਜੋ ਵੀ ਨਸ਼ਾ ਹੈਗਾ ਦੁਨੀਆ ਤੇ ਆਪਾਂ ਛੱਡਿਆ ਕੋਈ ਨਹੀਂ ਸਮੈਕ, ਹੀਰੋਇਨ, ਟੀਕੇ, ਕੋਕੀਨ, ਆਈਸਾ ਦੁਬਈ ਚ ਤੇ ਡੁੱਡੇ ਭੁੱਕੀ ਸਾਰਾ ਕੋਸ਼ਿਸ਼ ਕੀਤਾ ਹੈ ਇੱਥੇ ਟੀਕੇ ਲਾਉਂਦਾ ਹੁੰਦਾ ਸੀਗਾ ਜੀ ਆ ਸਾਰੇ ਭਰੇ ਪਏ ਸੀਗੇ ਜੀ ਵਾਹਾਂ ਦੇ ਨਿਸ਼ਾਨ ਇੱਧਰ ਵੀ ਸੀਗੇ ਟੋਟਲੀ ਇਹ ਭਰੇ ਪਏ ਸੀਗੇ ਆ ਸੀਗੇ ਜੀ ਬਸ ਇੱਧਰ ਤੇ ਇੱਧਰ ਲੰਘਦਾ ਸੀ ਤੁਹਾਡੇ ਅੰਦਰ ਕੌਮ ਦਾ ਜਜ਼ਬਾ ਬਹੁਤ ਤਗੜਾ ਪਿਆ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਮ ਵਾਸਤੇ ਕਿੰਨੇ ਜ਼ਰੂਰੀ ਹੋ ਅਸੀਂ ਕਿਉਂ ਨਾ ਜੋ ਉਹਨਾਂ ਨੂੰ ਸਾਹਮਣੇ ਕਿਉਂਕਿ ਸਾਨੂੰ ਪਤਾ ਹੈ ਸਾਡੀ ਕੌਮ ਦੇ ਨੌਜਵਾਨੀ ਜਿਹੜੀ ਹੈ ਸਾਡੇ ਅਸਰਕੀ ਆਪਣੀ ਮਾਂ ਹੀ ਮੰਨੋ ਵੀ ਜੇ ਕਹਿ ਦੇਣਾ ਵੀ ਮੈਂ ਇੱਥੇ ਜੱਲਾ ਉਹਨੇ ਕਹਿਣਾ ਤੂੰ ਤੇਰਾ ਕੀ ਪਤਾ ਕਿੱਥੇ ਮਾਰਨਾ ਆ ਤੇ ਇਹ ਲਾਲੋ ਵੀ ਜੇ ਆਹ ਕਮਰੇ 'ਚ ਮੈਂ ਪਿਆ ਜੇ ਉਧਰੋਂ ਹਾਕ ਮਾਰਦੀ ਉਹਨੇ ਕਹਿਣਾ ਹੈ ਨਹੀਂ ਨਹੀਂ ਹੈ ਨਹੀਂ ਯਾਰ ਇੱਕ ਇੱਕ ਮਰਿਆ ਹੀ ਹੋਇਆ ਸੀਗਾ ਸਾਡਾ ਮਕਸਦ ਇਹ ਆ ਵੀ ਨੌਜਵਾਨਾਂ ਨੂੰ ਸੰਗਤ ਦੇਣੀ ਜਿਹੜੀ ਸੰਗਤ ਕਿਉਂਕਿ ਸੰਗਤ ਤੋਂ ਬਿਨਾ ਮਨੁੱਖ ਬਦਲ ਨਹੀਂ ਸਕਦਾ ਇਹ ਨੌਜਵਾਨ ਜਦੋਂ 6-6 ਮਹੀਨੇ ਸੈਂਟਰਾਂ 'ਚ ਰਹਿ ਕੇ ਵਾਪਸ ਆਉਂਦੇ ਆ ਜਦੋਂ ਉਹਨਾਂ ਦੀ ਬਾਡੀ ਨੂੰ ਨਸ਼ਾ ਨਹੀਂ ਚਾਹੀਦਾ ਫਿਰ ਵੀ ਉਹਨਾਂ ਦੇ ਮਨ ਚੋਂ ਚੀਜ਼ ਨਿਕਲਦੀ ਨਹੀਂ ਕਿਉਂਕਿ ਉਹਨਾਂ ਦੀ ਸੰਗਤ ਉਹ ਹੈ ਸੋ ਸਾਡਾ ਮਕਸਦ ਇਹ ਆ ਵੀ ਇੱਥੇ ਜਿਹੜਾ ਨੌਜਵਾਨ ਆਉਂਦਾ ਉਹਨੂੰ ਐਸੀ ਸੰਗਤ ਮਿਲੇ ਜਿਹਸ ਸੰਗਤ ਦੇ ਵਿੱਚ ਰਹਿ ਕੇ ਜਿਉ ਉਹ ਕਹਿੰਦੇ ਨੇ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਾਵੇ ਉਹ ਉਹੀ ਨੌਜਵਾਨ ਪਿਆਰੇ ਇਹਨਾਂ ਨੂੰ ਅੱਗੇ ਮਿਲਣ ਜਿਨ੍ਹਾਂ ਦੇ ਨਾਲ ਜੁੜ ਕੇ ਬਾਣੀ ਬਣਦੇ ਧਾਰਨੀ ਬਣਨ ਕੋਈ ਖਾਦੀ ਕਿ ਨਹੀਂ ਆ ਇੱਕ ਰਾਜੀ ਕਲ ਅੱਜ ਅੱਜ ਨਹੀਂ ਬਾਬਾ ਜੀ ਕੋਲ ਸਾਡੇ ਕਦੀ ਕਿ ਨਹੀਂ ਕਦੀ ਇਸ ਤੋਂ ਅੱਜ ਕਿਹਨੇ ਕਦੀ ਜਵਾਨ ਵਾਲੇ ਕੋਲ ਅੱਜ ਕੀ ਖਾਧਾ ਨੇ ਕੱਲ ਖਾਧਾ ਅੱਜ ਮੈਂ ਅੱਜ ਵੀ ਨਾ ਆਇਆ ਮੈਂ ਆ ਝੂਠ ਨਹੀਂ ਮੈਂ ਬੋਲਣਾ ਠੀਕ ਹੈ ਹਾਂ ਜੀ ਝੂਠ ਮੈਂ ਆਇਆ ਬੋਲੀ ਨਾਲ ਮੈਂ ਐਵੇਂ ਝੂਠੀ ਗੱਲ ਮੈਂ ਝੂਠ ਕੰਨੋਂ ਬੋਲ ਦੋ ਜਣੇ ਦਾ ਨਾ ਛੱਡਣਾ ਇਹ ਉਹਨਾਂ ਦੇ ਸਾਹਮਣੇ ਝੂਠ ਮਾਰੀ ਜਾਂਦਾ ਜੇ ਤਾਂ ਉਹਨਾਂ ਨੂੰ ਨਾ ਪਤਾ ਹੋਵੇ ਸਕਦਾ ਹੈ ਮਹਾਰਾਜ ਕਿੱਥੇ ਰਹਿ ਰਹੇ ਸਨ ਮਾਵਾ ਤਿਆਂ ਭੈਣਾ ਸਾਰੀਆਂ ਇੱਥੇ ਹੁੰਦੀਆਂ ਉਹਨਾਂ ਦਾ ਜਿਹੜਾ ਦਰਦ ਆ ਉਹ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ ਪਰ ਸਾਨੂੰ ਇਹ ਗੱਲ ਦਾ ਦਰਦ ਜ਼ਰੂਰ ਆ ਕਿ ਕਿਵੇਂ ਸਾਡੀ ਕੌਮ ਨੂੰ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਗੁਲਾਮੀ ਆ ਜਿਹੜੀ ਉਹ ਅਸੀਂ ਪਰਤੱਖ ਦੇਖ ਰਹੇ ਹਾਂ ਮੈਂ ਕੁਝ ਲੀਡਰਾਂ ਦੇ ਨਾਲ ਥੋੜੇ ਲਿੰਕ ਸੀਗੇ ਤਾਂ ਉਹਨਾਂ ਨਾਲ ਬਹਿ ਕੇ ਬਸ ਕੰਮ ਖਰਾਬ ਹੁੰਦਾ ਗਿਆ ਹੌਲੀ ਹੌਲੀ ਪੈਸੇ ਦਿੰਦੇ ਸੀ ਫੇ ਸ਼ਰਾਬ ਦੇਣ ਲੱਪੇ ਲੀਟਰ ਫਿਰ ਉਹੀ ਚਿੱਟਾ ਫੀਮ ਇਦਾਂ ਦੇਣ ਲੱਗ ਇਹ ਸੋਚ ਲਿਆ ਸੀ ਵੀ ਮਰ ਗਏ ਆ ਮੈਂ ਤਾਂ ਇਹ ਸੋਚਿਆ ਸੀ ਵੀ ਭਾਈ ਬਸੰਤ ਸਿੰਘ ਜੀ ਜੇ ਨਹੀਂ ਲੱਗਣ ਰੱਖਣਗੇ ਉਹ ਬੋਰਡ ਤੇ ਅਫਵਾਹ ਲੈ ਕੇ ਮਰ ਜਾਣਾ ਆ ਵੀ ਇਹਨਾਂ ਦੇ ਸਿਰ ਚੜ ਕੇ ਇੰਨਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਗਿਆ ਸੀ ਹੁਣ ਇਹ ਸਚਾਈ ਕਿਸੇ ਤੋਂ ਲੁਕੀ ਐ ਕੋਈ ਬੰਦਾ ਇੱਥੇ ਹੱਥ ਖੜਾ ਕਰਕੇ ਕਹਿ ਦੇਵੇ ਵੀ ਉਹਨਾਂ ਦੇ ਪਿੰਡ ਚ ਇੱਕ ਨੌਜਵਾਨ ਚਟਾਨੀ ਪਿੰਡ ਦੇ ਚਿੱਤੇ ਨਾਲ ਮਰਿਆ ਨਹੀਂ ਕੋਈ ਇੱਕ ਬੰਦਾ ਇੱਕ ਭੈਣ ਇੱਥੇ ਹੱਥ ਖੜਾ ਕਰਕੇ ਕਹਿ ਸਕਦਾ ਇਹ ਗੱਲ ਜੇ ਨਹੀਂ ਕਹਿ ਸਕਦਾ ਤਾਂ ਫਿਰ ਖਾਲਸਾ ਜੀ ਇਹ ਨਸਲ ਕੁਸ਼ੀ ਨਹੀਂ ਤੇ ਹੋਰ ਕੀ ਹੈ ਇੱਥੇ ਆ ਕੇ ਭਾਈ ਸਾਹਿਬ ਨੇ ਪ੍ਰਚਾਰ ਕੀਤਾ ਨੇ ਮੋਬਾਈਲ ਤੇ ਭਾਈ ਸਾਹਿਬ ਦਾ ਪ੍ਰਚਾਰ ਸੁਣਿਆ ਤੇ ਇਹਨੇ ਘਰਦਿਆਂ ਅੱਗੇ ਮੰਗ ਰੱਖੀ ਵੀ ਮੈਂ ਉਹ ਸੈਂਟਰਾਂ 'ਚ ਵੀ ਛੱਡ ਲਿਆ ਤੁਸੀਂ ਸਾਰਾ ਕੁਝ ਕਰ ਲਿਆ ਵੀ ਹੁਣ ਮਰਨ ਵਾਲਾ ਰਾਹੀ ਆ ਹੋਰ ਕੁਝ ਨਹੀਂ ਗਾ ਕਈ ਵਾਰੀ ਇਹਨੇ ਧੌਂਕੀ ਵੀ ਦਿੱਤੀ ਘਰੇ ਜੋ ਪੈਸੇ ਨਹੀਂ ਮਿਲਦੇ ਵੀ ਮੈਂ ਮਰਦਾ ਫਿਰ ਫਿਰ ਚਲ ਮਾਂ ਸੀ ਕੱਲੀ ਉਹਨੂੰ ਤਰਸ ਆ ਜਾਂਦਾ ਸੀ ਇਹਨੂੰ ਪੈਸੇ ਫੇਰ ਦੇ ਦਿੰਦੇ ਤੇ ਫਿਰ ਜਾਂਦਾ ਵੀ ਮੈਂ ਜਾਂ ਤਾਂ ਮਰ ਜੂਗਾ ਵੀ ਨਸ਼ਾ ਕਰਕੇ ਕਿਸੇ ਦਿਨ ਠੀਕਾ ਲਾ ਕੀ ਤੇ ਜਾਂ ਫਿਰ ਮੈਨੂੰ ਭਾਈ ਸਾਹਿਬ ਕੋਲੇ ਛੱਡਿਆ ਉਹ ਵੀ ਮੈਂ ਇਹ ਵਿਚਾਰ ਸੋੰਦਾ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੱਡ ਗਿਆ ਕਿਉਂਕਿ ਔਨਸਰ ਟੀਕੇ ਤਾਂ ਇਹਦੇ ਬੰਦ ਹੋਊਗੇ ਇੱਥੇ ਨਸ਼ਾ ਮਿਲਣਾ ਨਹੀਂ ਸੀਗਾ ਨਾਲ ਰਹਿਣ ਨਾਲ ਗਰਬਾਣੀ ਨਾਲ ਜੁੜਿਆ ਤੇ ਅਮਰਤ ਪਾਨ ਕੀਤਾ ਇਹਨੇ ਮਹਿਤੇ ਕੀਤਾ ਵਹੀਰ ਦੇ ਵਿੱਚ ਹੀ ਕੀਤਾ ਪੰਜਾਬ ਨੂੰ ਚਿੱਟਾ ਖਤਮ ਕਰ ਰਿਹਾ ਜੀ ਤੇ ਭਾਈ ਜੀ ਚਿੱਟਾ ਬੰਦ ਕਰਕੇ ਇੱਕ ਸਿੱਖ ਕੌਮ ਦੇ ਨਾਲ ਜੋੜ ਰਹੇ ਨੇ ਸਾਰਿਆਂ ਨੇ ਪੰਜਾਬ ਦੀ ਜਮਾਨੀ ਦਾ ਕਹਾਨਾ ਹੁਣੋਂ ਹਟ ਰਿਹਾ ਜੀ ਵਧੀਆ ਗੱਲ ਹੈ ਜੀ ਜਿਹੜੇ ਲੋਕ ਬਾਹਰ ਆ ਰਹੇ ਸੀ ਉਹਨਾਂ ਦੇ ਵੀ ਮਾਈਂਡ ਚੇਂਜ ਹੋ ਰਹੇ ਨੇ ਕਿ ਵੀ ਇੱਥੇ ਰਹਿ ਕੇ ਆਪਣੀ ਕੌਮ ਦੇ ਲਈ ਕੁਝ ਕਰੀਏ ਜੀ ਮੇਰੀ ਪਹਿਲੀ ਮੁਲਾਕਾਤ ਭਾਈ ਸਾਹਿਬ ਨਾਲ ਬਾਬਰ ਕਲਾ ਵਿੱਚ ਹੋਈ ਸੀ ਤੇ ਉਦੋਂ ਬਾਅਦ ਮੈਂ ਮਨ ਚ ਇਹ ਧਾਰ ਲੈ ਕੇ ਮੈਂ ਉਹਦਾ ਸਭ ਕੁਝ ਛੱਡ ਕੇ ਮੈਂ ਭਾਈ ਸਾਹਿਬ ਨਾਲ ਜੁੜਨਾ ਚਾਹੁੰਦਾ ਭਾਈ ਸਾਹਿਬ ਨਾਲ ਆਪਣਾ ਦਿਲੋਂ ਪਿਆਰ ਆ ਆਪਾਂ ਦੂਜਾ ਪਹਿਲਾ ਦੀਪ ਸਿੱਧੂ ਭਾਈ ਨੂੰ ਗਵਾ ਬੈਠੇ ਆ ਤਮੈ ਨਹੀਂ ਹੁਣ ਚਾਹੁੰਦਾ ਕਿ ਭਾਈ ਅਮਰਪਾਲ ਸਿੰਘ ਨੂੰ ਗਵਾਇਆ ਜਾਵੇ। ਭਾਈ ਦੀਪ ਸਿੱਧੂ ਦੇ ਬੋਲਾਂ ਦੇ ਵਿੱਚੋਂ ਆਜ਼ਾਦੀ ਦੇ ਜਿਹੜੇ ਸੁਨੇਹੇ ਨੌਜਵਾਨਾਂ ਤੱਕ ਪਹੁੰਚ ਰਹੇ ਸੀ ਤੇ ਨੌਜਵਾਨਾਂ ਨੂੰ ਆਪਣੇ ਆਪ ਆਪਣੇ ਮਨਾਂ ਦੇ ਵਿੱਚੋਂ ਕੌਮ, ਧਰਮ ਤੇ ਦੇਸ਼ ਦੀ ਆਜ਼ਾਦੀ ਦਾ ਰਾਹ ਦੱਸ ਰਿਹਾ ਸੀ। ਇਸ ਕਰਕੇ ਜਿਹੜੀ ਹਕੂਮਤ ਆ ਉਹਨੂੰ ਇਹ ਬਰਦਾਸ਼ਤ ਨਹੀਂ ਹੋਇਆ। ਜਦੋਂ ਤੱਕ ਤੁਸੀਂ ਆਪਦੇ ਆਪ ਨੂੰ ਸਿੱਖ ਨਹੀਂਨੇ। ਜਦੋਂ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅਗੇ ਨਿਤਮਸਤਕ ਹੁੰਨੇ ਹੋ ਤੇ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਆ। ਤੁਸੀਂ ਇਹਨਾਂ ਲਈ ਇੱਕੋਂ ਤੇ ਤੁਹਾਡੇ ਤੇ ਇਹ ਹਮਲੇ ਉਵੇਂ ਹੀ ਕਰਨਗੇ ਚਾਹੇ ਤੁਸੀਂ ਪੰਜਾਬ 'ਚ ਬੈਠੀਆਂ ਚਾਹੇ ਬਾਹਰ ਬੈਠੀ। ਪਹਿਰਾ ਦੇਾਂਗੇ ਟੋਕੇ ਬੀਬੀ ਜੀ ਦੀ ਸਾਈਟ ਤੇ ਪਹਿਰਾ ਦੇਾਂਗੇ ਟੋਕੇ ਬੰਦਪਿੰਡਰਾ ਵਾਲੇ ਦੀ ਸਾਈਟ ਤੇ ਪਹਿਰਾ ਦੇਾਂਗੇ ਟੋਕੇ ਬੰਦਪਿੰਡਰਾ ਵਾਲੇ ਦੀ ਸਾਈਟ ਤੇ ਪਹਿਰਾ ਦੇਾਂਗੇ ਟੋਕੇ ਕਰਨਾ ਜ਼ੋਰ ਆਪਣਾ ਹੂੰ ਤੁਹਾਡੇ ਹੁਕਮ ਦੇ ਅਨੁਸਾਰ ਆਪਾਂ ਜੋ ਵੀ ਤੁਮਾਂ ਕੋਈ ਵੀ ਜਰਾ ਬੰਦ ਕੀਤਾ ਚੜ੍ਹਦੀ ਕਲਾ ਬਾਕੀ ਵੈਗਰੂ ਦੇ ਚਰਨਾ ਜ਼ਰੂਰ ਆਜਰੋ ਭਾਗੇ ਮਾਲਕਾਪਾ ਕਰਨ ਸੱਚੇ ਪਵਾ ਸ਼ਰਪਾ ਕਰਨ ਜਿਹੜੀ ਗਲੀ ਚ ਨਿਕਲ ਜਾਓ ਉਹ ਤਮਾਕੂ ਨਾਲ ਭਰੀ ਪਈ ਐ ਜਿਹੜੇ ਪਾਸੇ ਨੂੰ ਤੁਰ ਜਾ ਤੁਹਾਨੂੰ ਸਰਿੰਜਾ ਟੀਕੇ ਲੱਭ ਜਾਂਦੇ ਨੇ ਨਹੀਂ ਅਸੀਂ ਤੇ ਆਪਣੇ ਤਰੀਕੇ ਨਾਲ ਰੋਕਾਂਗੇ ਨਾ ਮੈਂ ਤੇ ਇੱਥੋਂ ਤੱਕ ਕਿਹਾ ਪੰਜਾਬ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਪਿੰਡਾਂ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੁਕਾਨਦਾਰਾਂ ਕੋ ਜਾਓ પ્રેમ ਪਿਆਰ ਨਾਲ ਕਿ ਤੁਹਾਡਾ 5-700 ਹਜ਼ਾਰ ਦਾ ਤਮਾਕੂ ਇੱਕ ਦਾ ਮਹੀਨੇ ਦਾ ਤੁਸੀਂ ਸਾਡੇ ਕੋ ਆਣ ਕੇ ਪੈਸੇ ਦਾ ਜ਼ਿਕਰ ਤਮਾਕੂ ਨਾਲ ਕਰੋ ਹੁਣ ਇਹ ਤੋਂ ਸੌਫਟ ਤਰੀਕਾ ਕੀ ਹੋ ਸਕਦਾ ਇੱਕ ਜਿਹੜਾ ਜ਼ਹਿਰ ਵੇਚ ਰਿਹਾ ਕੋਈ ਉਹਨੂੰ ਜ਼ਹਿਰ ਜੋਗੇ ਪੈਸੇ ਦੇ ਕੇ ਕਹਿ ਰਹੇ ਵਿਚਾਰਨਾ ਵੇਚ ਆਪਾਂ ਪਾਪਾ ਜੇ ਫੀਮ ਛਕਣੀ ਹੋਵੇ ਤੇ ਪਾਪਾ ਪੁੱਛ ਕੇ ਛਕਦੇ ਜੋ ਹੈ ਕਿਟਾ ਪੀਣਾ ਪਾਪਾ ਨੂੰ ਪੁੱਛ ਕੇ ਸਰਟੀਫਾਈਡ ਲੈਣਾ ਦਾ ਪਾਪਾ ਕੋ ਉਹ ਅੰਮ੍ਰਿਤ ਪੀਣਾ ਹੈ ਗੁਰੂ ਦਾ ਖਡੇ ਬਾੜੇ ਦੀ ਬਹੁਤ ਛਕਣੀ ਤੇ ਪਾਪਾ ਨਹੀਂ ਛਕਣ ਦਿੰਦੇ ਤੇ ਪਾਪਾ ਕੀ ਹੁੰਦਾ ਡੜੀ ਬਾਪੂ ਗਈ ਹੁੰਦਾ ਕਿਦਾਂ ਸ਼ਾਕੇ ਚੱਲਦਾ ਬਾਪੂ ਕੜਨ ਲੱਗਾ ਤੇਰੇ ਅੰਦਰੋਂ ਹੈ ਤੁਸੀਂ ਕਹਿ ਰਹੇ ਹੋ ਨਾ ਕਾਲੀ ਫੁੱਲਾ ਸਿੰਘ ਕੋਈ ਕਿਹਨੇ ਨਾ ਬੁਲਾ ਕੇ ਇੱਥੇ ਆ ਬਲಾಗ್ ਲੱਗ ਗਿਆ ਜਾਨਾ ਖੇਤੀ ਹੈ ਨਾ ਦਸੀ ਨਾ ਦਸੀ ਨਾ ਉਹਨੂੰ ਉਹਨੂੰ ਬਾਪ ਨੂੰ ਵੀ ਛਾ ਦੇ ਨੇ ਨਾਲ ਤੋਂ ਲੈ ਕੇ ਦਿਆ ਮਾੜਾ ਦੇਖੋ ਸੈਂਗੜੀ ਨੌਜਵਾਨ ਇੱਥੇ ਆ ਗਏ ਬਹੁਤ ਨੇਮਰਤ ਵੀ ਛਕੇ ਆ ਤੇ ਜਿਹੜੇ ਇੱਥੇ ਕਈ ਨੌਜਵਾਨ ਆਪਣੇ ਬਹੁਤ ਪ੍ਰਮੁੱਖ ਕਾਰਜਾਂ ਚ ਲੱਗੇ ਹੋਏ ਜਿਹੜੇ ਅੱਗੇ ਉਹ ਪਹਿਲਾਂ ਨਸ਼ੇ ਹੀ ਕਰਦੇ ਸੀ ਇੱਕ ਦੋ ਨੌਜਵਾਨ ਐਸੇ ਆ ਜਿਨ੍ਹਾਂ ਨੇ ਤਿੰਨ ਤਿੰਨ ਕਿਲੇ ਪੈੜੀ ਵੇਚਤੀ ਆਪਣੀ ਨਸ਼ੇ ਦੇ ਵਿੱਚ ਉਹ ਛੱਡ ਕੇ ਨਸ਼ੇ ਹੁਣ ਬਹੁਤ ਜਿਹੜੇ ਆਪਣੇ ਜ਼ਰੂਰੀ ਕੰਮ ਐ ਉਹਨਾਂ 'ਚ ਲੱਗੇ ਹੋਏ ਐ ਜਿਥੇ ਬੰਦਕ ਢਾਂਚੇ ਨੂੰ ਲੈ ਕੇ ਜਾਂ ਇੱਥੇ ਦੁੱਜੇ ਨੂੰ ਜਾਂ ਉਹਨਾਂ ਦੀ ਸਿਵਿਅਤਾਂ 'ਤੇ ਲੱਗੇ ਜਿਹੜੇ ਘਰ ਦੇ ਦੇਖ ਕੇ ਹੀ ਡਰ ਜਾਂਦੇ ਸੀ ਅੱਜ ਕਹਿੰਦੇ ਆ ਵੀਡੀਓ ਕਾਲ ਕਰ ਪੁੱਤ ਦੇਖਣੋਂ ਦਿਲ ਕਰਦਾ ਸਾਰੇ ਆਲੇ ਦੁਆਲੇ ਰਾਤ ਨੂੰ ਪਹਿਰਾ ਵੀ ਇੱਥੇ ਮੈਂ ਹੀ ਲਾਉਣਾ ਆ ਜੀ ਜਿਹਨੂੰ ਮਰਜ਼ੀ ਪਹੁੰਚ ਆ ਰਹੀ ਤੇ ਅੱਧਾ ਤਾਂ ਮੈਨੂੰ ਮੈਨੂੰ ਲੱਗਦਾ ਵੀ ਮਾਜਾ ਜਨਣਣ ਲੱਗ ਗਿਆ ਆ ਕੇ ਵੀ YouTube ਤੋਂ ਕਿੱਦਾਂ ਉਮਰਤਪਾਲ ਸਿੰਘ ਜੀ YouTube ਤੋਂ ਬਾਹਰ ਕਿੱਦਾਂ ਆ ਗਏ ਕਿੰਦਾ ਹੂੰ ਹੂੰ ਬਾਰ ਆ ਗਏ ਵੀ ਮਿੱਟੀ ਵਿੱਚ ਬਾਹਰ ਆ ਗਏ ਦੇਖਿਆ ਨਹੀਂ ਆਉਂਦੇ ਨਾ ਬਾਹਰ ਦੇਖਿਆ ਤੇ ਜਾ ਫਿਰ ਪਾ ਦੇ ਗਰਜੋਦਕੋਰ ਜਿੱਥੇ ਪਾ ਦੇ ਮਸੀਪਾ ਦੇ ਜਿਹੜੇ ਵੀ ਨੌਜਵਾਨ ਉਹ ਮੈਂ ਜਿੰਨਾ ਕੁ ਮੈਂ ਇਹਨਾਂ ਨੂੰ ਅਬਜ਼ਰਵ ਕੀਤਾ ਇਹ ਸ਼੍ਰੀਮਾਨ ਸੰਤ ਬਾਬਾ ਚਨ ਐਲਸੰਗ ਤੋਂ ਪਗੋੜੇ ਨੇ ਇਹਨਾਂ ਦੇ ਅੰਦਰ ਸਿੱਖੀ ਪਈ ਆ ਪਰ ਇਹ ਔਲਝੇ ਚੁੱਕੇ ਆ ਇਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਸੀ ਕਿਉਂਕਿ ਗਵਰਨਮੈਂਟ ਨੇ ਜਦੋਂ ਤੁਹਾਨੂੰ ਤਹਈਆ ਕਰ ਲਿਆ ਵੀ ਗੁਲਾਮ ਕਰਨਾ ਹੈ ਇਹ ਨਸ਼ਾ ਕੋਈ ਕੁਦਰਤੀ ਨਹੀਂ ਸਾਡੇ ਚਾਨ ਮੜਿਆ ਵੀ ਪੰਜਾਬੀ ਜਿਹੜੇ ਸਿੱਖ ਨੇ ਉਹਨਾਂ ਨੂੰ ਨਸ਼ੇ ਦਾ ਜਿਆਦਾ ਮੋਹ ਹੈ ਨਸ਼ੇ ਦੇ ਤਲੰਕ ਪਿੰਦੇ ਰਬਾ ਦਾ ਇਹ ਸਾਡੀ ਜਿਹੜੀ ਨਸਲ ਕੁਸ਼ੀ ਹੋਈ ਹੈ ਉਸ ਤੋਂ ਬਾਅਦ ਬੜੀ ਪਲੈਨਿੰਗ ਨਾਲ ਇੱਥੇ ਚਿੱਟਾ ਨਸ਼ਾ ਲੈ ਕੇ ਆਂਦਾ ਹੈ ਉਸ ਨਸ਼ੇ 'ਚ ਨੌਜਵਾਨੀ ਫਸਦੀ ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮੜ ਜਾ ਇੱਥੇ ਅਰਬਾਂ ਰੁਪਈਆ ਦਾ ਕਾਰੋਬਾਰ ਹੈ ਸਾਡੇ ਨੌਜਵਾਨਾਂ ਦੀ ਨਸ਼ ਨਸਲ ਕੁਸ਼ੀ ਕਰ ਲਈ ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ ਤੇ ਜਾਂਦੇ ਨੇ ਇਹ ਚਾਹੁੰਦੇ ਨੇ ਵੀ ਸਿੱਖਾਂ ਦੀ نسل ਵੀ ਖਤਮ ਹੋਵੇ ਤੇ ਉਸ ਤੋਂ ਸਾਨੂੰ ਕਮਾਈ ਵੀ ਹੋਵੇ ਜਿਹੜੇ ਗੁੜਕਾ ਸਾਹਿਬ ਦੀ ਜਗਦੀ ਸਾਹਿਬ ਦੀ ਸੌਂ ਖਾ ਕੇ ਮੁਰਗੇ ਨੇ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਉਹ ਜਿਹੜੀ ਕੁੱਕ ਦਾ ਵਾਸਤਾ ਪਾ ਕੇ ਮੁਰਗੇ ਨੇ ਜਿਹੜੇ ਬਦਵੀ ਦਾ ਇਨਸਾਫ ਕਰਨ ਦੀਆਂ ਗੱਲਾਂ ਕਰਕੇ ਮੁਕਰਗੇ ਨੇ ਇਹਨਾਂ ਕੁਝ ਨਹੀਂ ਕਰਨੀ ਉਹ ਸਾਡੇ ਪੁੱਤ ਨਹੀਂ ਬਚਾਉਣਗੇ ਜਿਹੜੀ ਸਰਕਾਰ ਕਹਿੰਦੇ ਭਗਵੰਤ ਮਾਨ ਜੋ ਕਹਿੰਦੇ ਜੀ ਚਟਾ ਹਟ ਕੇ ਤੇ ਉਹਦੇ ਨੂੰ ਵੀ ਜ਼ਿਆਦਾ ਹੋ ਗਿਆ ਡਬਲ ਹੋ ਗਿਆ ਜੀ ਆ ਸਰਕਾਰਾਂ ਵਗਾ ਰੀਆਂ ਜੀ ਜੇ ਸਰਕਾਰਾਂ ਸਰਕਾਰਾਂ ਚਾਵਲ ਤੇ ਇੱਕ ਦਿਨ ਇੱਕ ਦਿਨ ਚ ਬੰਦ ਹੋ ਸਕਦਾ ਨਸ਼ਾ ਜਿਹੜਾ ਭਾਈ ਅਮਰਿਤਪਾਲ ਸਿੰਘ ਨਸ਼ੇ ਛਡਾਰੇ ਹੈ ਅਮਰਿਤ ਸੰਚਾਰ ਕਰ ਰਿਹਾ ਹੈ ਸਾਡੀ ਪਾਰਟੀ ਸ਼ੁਰੂ ਤੋਂ ਇਹ ਚਾਹੁੰਦੀ ਸੀ ਤੇ ਅਸੀ ਤਾਂ ਸਿਆਸੀ ਕੰਮ ਕਰ ਰਹੇ ਹਾਂ ਗੇ ਸਾਡਾ ਵਿੰਗ ਇੱਕ ਹੋਰ ਬਰਾਬਰ ਦਾ ਇਸ ਕੰਮ 'ਚ ਲੱਗ ਜੇ ਅੰਮ੍ਰਿਤ ਪ੍ਰਚਾਰ ਕਰਨ ਦੇ ਲਈ ਤੇ ਨਸ਼ਿਆਂ ਨੂੰ ਛਡਾਉਣ ਦੇ ਲਈ ਫੇਰ ਆਪਾਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਤਾਂ ਬਹੁਤ ਖੁਸ਼ ਹਾਂ ਪ੍ਰਾਊਡ ਵੀ ਹਾਂ ਕਿ ਇੱਕ ਖੜੀ ਹੋ ਗਈ ਹੈ ਟਕਸਾਲ ਜਿਹੜੀ ਨਸਬੀ ਛਡਾਉਂਦੀ ਹੈ ਤੇ ਅੰਮ੍ਰਿਤ ਸੰਚਾਰ ਵੀ ਕਰਦੀ ਹੈ ਸudar basant singh ਦਾ ਜਿਹੜੇ ਇੱਥੇ ਇੰਚਾਰਜ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਬਹੁਤ ਸੋਹਣਾ ਕੰਮ ਕਰ ਰਹੇ ਹੈ ਆਜ ਪਤਾ ਨੂੰ ਲਗਾਉਣ ਦਾ ਵੇਲਾ ਨਹੀਂ ਅੱਜ ਉਹਨਾਂ ਨੂੰ ਜਿਹੜਾ 6 6 ਫੁੱਟ ਜਵਾਨ ਹੋਏ ਲਗਾ ਕੇ ਦੇਖ ਲੈਣਾ ਤੇ ਅੰਦਰ ਹੀ ਟੀਕੇ ਲਾ ਕੇ ਮਰ ਗਏ ਜਿਹੜੇ ਲਗਾਏ ਸੀ ਬਾਥਰੂਮਾਂ 'ਚ ਬੜੇ ਤੇ ਬੂਹੇ ਤੋੜ ਤੋੜ ਕੱਢੇ ਕਿ ਨਹੀਂ ਕੱਢੇ ਆਪਾਂ ਤੇ ਜੇ ਉਹ ਲਗਾ ਕੇ ਰੱਖਣੇ ਆ ਤੇ ਬਸਤਗੁਰ ਦਾ ਕਰਜ਼ਾ ਤੇ ਬਿਲਕੁਲ ਅਸੀਂ ਵੈਸੇ ਨਹੀਂ ਲੱਤ ਸਕਦਾ ਤੇ ਕੋਈ ਇੱਕ ਕਿਸ਼ਤੇ ਮੋੜ ਦਈਏ ਕਈ ਭੈਣਾ ਆਉਂਦੀਆਂ ਵੀ ਸਾਡੇ ਪੁੱਤਰ ਦਾ ਨਸ਼ਾ ਛਡਵਾ ਦਿਓ ਤੇ ਅਸੀਂ ਸਵਾਲ ਅੱਗੇ ਉਹ ਕਰੀਦਾ ਵੀ ਮਾਤਾ ਨਸ਼ਾ ਛੁੱਟ ਜੂ ਪਰ ਲਾਉਣਾ ਕਿਹੜਾ ਨਵਾਂ ਇਹਨੂੰ ਕਿਉਂਕਿ ਪਹਿਲਾ ਛਡਾਉਣ ਲਈ ਕੋਈ ਨਵਾਂ ਲਾਉਣਾ ਪੈਣਾ ਜੇ ਤੇ ਚਾਹੁੰਦੇ ਹੋ ਪੇ ਨਸ਼ਾ ਛੁੱਟ ਜਾਵੇ ਤੇ ਤੁਹਾਨੂੰ ਕਮਾਈਆਂ ਕਰ ਕਰਕੇ ਦਵੇ ਤੇ ਫਿਰ ਨਹੀਂ ਛੁੱਟਦਾ ਤੇ ਜੇ ਨਸ਼ਾ ਛਡਾਉਣ ਲੱਗਿਆ ਪ੍ਰਾਨ ਕਰਨਾ ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਾਨੂੰ ਇਹ ਚਿੰਤਾ ਨਹੀਂ ਸਤਿਗੁਰ ਜੀਓ ਕਿ ਸਾਡਾ ਪੁੱਤ ਮਰ ਜਾਊ ਸਾਨੂੰ ਚਿੰਤਾ ਹੈ ਇੱਕ ਜਿਹੜਾ ਇਹ ਜਲਾਲਤ ਭਰੀ ਮੌਤ ਨਾਲ ਮਰੇ ਜੇ ਮਰੇ ਤੇ ਤੁਹਾਡੇ ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰੇ ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ ਅਸੀਂ ਖੁਸ਼ੀ ਮਨਾਵਾਂਗੇ ਹੁਣ ਤੁਸੀਂ ਦੱਸੋ ਇਹ ਅਰਦਾਸ ਕਰਨ ਦਾ ਜਿਗਰਾ ਹੈਗਾ ਜਿੱਦਣ ਇਹ ਅਰਦਾਸ ਕਰਨ ਦਾ ਜਿਗਰਾ ਸਾਡੇ ਚ ਆ ਗਿਆ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਖੜਕੇ ਉਸ ਦਿਨ ਤੋਂ ਅਗਲੇ ਦਿਨ ਆਪਣਾ ਪੁੱਤਰ ਭਰਾ ਪਤੀ ਕੋਈ ਵੀ ਭਤੀਜਾ ਜਿਹਦੇ ਲਈ ਅਰਦਾਸ ਕਰਨੀ ਉਹ ਨਸ਼ੇ ਨੂੰ ਹੱਥ ਨਾ ਲਾਉ ਮਾਣ ਸੀ ਕਰਕੇ ਵਖਾਨਗਾ ਚਿੱਟਾ ਬੰਦ ਪਿਆਵ ਚੋਂ ਮਾਮਾ ਸਤਗਾਂ ਪੰਆ ਜਿਹਨਾਂ ਦੇ ਪੁੱਤ ਮੋਢਿਆਂ ਤੇ ਗਏ ਆ ਮਾਮਾ ਪਹਿਲਾਂ ਮਰੀਆਂ ਮੀਆਂ ਉਹ ਮਾਪਿਓ ਮਰਿਆ ਸਾਡੇ ਪਿੰਡ ਚ ਸ਼ਰੇ ਆਮ ਵੇਖਦਾ ਸ਼ਰੇ ਆਮ ਸੱਕਿਆਂ ਤੇ ਆਟਾ ਨਹੀਂ ਮਿਲਦਾ ਚਿੱਟਾ ਮੇੜ ਰਿਆ ਬੱਚਾ ਟੀਕੇ ਲਾ ਕੇ ਕੱਲੇ ਕੱਲੇ ਪੁੱਤ ਮਰ ਰਹੇ ਆ ਲੋਕਾਂ ਦੇ ਕੱਲੇ ਕੱਲੇ ਪੁੱਤ ਤਸੋਂ ਮਾੜ ਕਿਤੇ ਜਾਣ ਗਿਆ ਕੱਖਣੀ ਹੋਇਆ ਕੱਖ ਇਸ ਪੰਜਾਬ ਦਾ ਪਰ ਹੁਣ ਸਾਡਾ ਅਮਰਤਪਾਲ ਕਰੂਗਾ ਇਹ ਮਤ ਭਲੇਖਾ ਤੁਸੀਂ ਪਾ ਲਓ ਆਪਣੇ ਮਨ ਦੇ ਵਿੱਚ ਜਿੰਨਾ ਚਿਰ ਤੁਸੀਂ ਤਿਆਰਬਰ ਤਿਆਰ ਹੋ ਕੇ ਖਾਲਸੇ ਦੇ ਘਰ ਅਨੰਦਪੁਰ ਸਾਹਿਬ ਜਾ ਕੇ ਆਪਣਾ ਸੀਸ ਗੁਰੂ ਦੇ ਚਰਨਾਂ 'ਚ ਭੇਟ ਨਹੀਂ ਕਰਦੇ ਉਹਨਾਂ ਚਿਰ ਧਰਮ ਨਹੀਂ ਬਚਣਾ ਦਿੱਤਿਆ ਆਵਾਜ਼ ਨਹੀਂ ਰਹਿਣਾ ਦਿੱਤਿਆ ਆਵਾਜ਼ ਨਹੀਂ ਰਹਿਣਾ ਤੇ ਰਮ ਸਿਰ ਦਿੱਤਿਆ ਆਵਾਜ਼ ਨਹੀਂ ਰਹਿਣਾ ਦਿੱਤਿਆ ਆਵਾਜ਼ ਨਹੀਂ ਮਹਾਪੁਰ ਕੇ ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰ ਵਾਲੇ ਦੇ ਬਚਨ ਕਿ ਪਹਿਲਾ ਆਨੰਦਪੁਰ ਸਾਹਿਬ ਘਰੇ ਵੜ ਜੂ ਇਸੇ ਕਰਕੇ ਜਿਹੜਾ ਵੀ ਸਿੱਖਾ ਚਾਹੇ ਕਿੰਨਾ ਵੀ ਟਾਈਮ ਹੋ ਗਿਆ ਆਪਣੇ ਆਨੰਦਪੁਰ ਸਾਹਿਬ ਘਰ ਤੋਂ ਦੂਰ ਨਹੀਂ ਰਹਿ ਸਕਦਾ ਤੇ ਇਸੇ ਕਰਕੇ ਉਹਨਾਂ ਨੂੰ ਆਨੰਦਪੁਰ ਸਾਹਿਬ ਘਰੇ ਵਾਪਸ ਜਾਣ ਦੀ ਅਸੀਂ ਅਪੀਲ ਕਰਦੇ ਹਾਂ ਹਕੂਮਤ ਤੇ ਬਹੁਤ ਸਾਰੇ ਲੋਕ ਜਿਹੜੇ ਸਾਨੂੰ ਆਨੰਦਪੁਰ ਸਾਹਿਬ ਤੋਂ ਦੂਰ ਕਰਨਾ ਚਾਹੁੰਦੇ ਆ ਅਸੀਂ ਆਪਦਾ ਕੌਮੀ ਕਰ ਛੱਡ ਕੇ ਦੂਰ ਨਹੀਂ ਹੋ ਸਕਦੇ ਦਾ ਸਿਤਾ ਹੈ ਸਿੱਖੀ ਵੀ ਦਾ ਸਿਤਾ ਹੈ ਜਿਸ ਵਿੱਚ ਸ਼ਹੀਦ ਤਰਦੇ ਇਹ ਮੌਤ ਦੀ ਚਨਾ ਹੈ ਸਿੱਖੀ ਤੇ ਦਾ ਸਿਤਾ ਹੈ ਸਿੱਖੀ ਕੀ ਦਾ ਸਿਤਾ ਹੈ ਤੇ ਵਰੋਧ ਹੋਇਆ ਜਾਨਾ ਹੱਸ ਕੇ ਵਾਰੀਆਂ ਖਾਲਸੇ ਨੇ ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ ਲਾਈਆਂ ਅਰਸ਼ੇ ਉਡਾਰੀਆਂ ਖਾਲਸੇ ਨੇ ਮੌਤ ਖਾਲਸੇ ਤੋਂ ਜੀਵਨ ਮੰਗ ਦੀਏ ਤੇ ਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ ਜਿਉਣਾ ਜੋਧਿਆਂ ਦਾ ਮਰਦਾਂ ਵਾਂਗ ਮਰਨਾ ਬੁੱਢੋਂ ਰਹਾ ਨਿਸ਼ਾਨਾ ਏ ਖਾਲਸੇ ਦਾ ਚੜਦੀ ਕਲਾ ਸਰਬੱਤ ਦੇ ਭਲੇ ਵਾਲਾ ਉੱਚਾ ਸੁੱਚਾ ਤਰਨਾ ਹੈ ਖਾਲਸੇ ਦਾ ਮੌਤ ਖਾਲਸੇ ਤੋਂ ਜੀਵਨ ਮੰਗਦੀ ਏ ਤੇ ਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ